ਦੂਜੀ ਛੋਡ ਕੁਵਾਟੜੀ, ਇਹ ਕਿਉਂਕਿ ਉੱਤੇ ਆ ਗਿਆ, ਅਰਥ ਸੌਖੇ ਹੋ ਜਾਣਗੇ। ਲਫ਼ਜ਼ ਆ ਗਿਆ ਦੂਜੀ ਛੋੜ ਕੁਵਾਟੜੀ। ਇੱਕ ਤਾਂ ਕੱਕੇ ਥੱਲੇ ਔਂਕੜ ਜ਼ਰੂਰ ਬੋਲਣਾ ਹੈ, ਕਵਾਟੜੀ ਨਹੀਂ ਕੁਵਾਟੜੀ। ਇਕਸ ਸੌ, ਇਹਦੇ ਅਰਥ ਸਿਉ ਹੋਵੇਗਾ ਨਾਲ, ਇਹ ਸੌ ਨਹੀਂ ਹੋਵੇਗਾ। ਇਕਸ ਸਿਉ ਚਿੱਤ ਲਾਏ, ਆਪਣੇ ਅੰਦਰ ਦੇ ਚਿੱਤ ਨੂੰ ਲਾ ਦੇ। ਦੂਜੀ ਛੋੜ, ਦੂਜੀ ਲਫ਼ਜ਼ ਹੋ ਗਿਆ, ਸਮਝਦੇ ਆਪਾਂ, ਛੋੜ ਦਰ ਤੇ ਛੱਡ ਦੇਣਾ। ਲਫ਼ਜ਼ ਹੈ ਕੁਵਾਟੜੀ। ਉਂਝ ਵੈਸੇ ਸ਼ਬਦ ਹੈ ਵਾਟ, ਵਾਟ ਦਾ ਅਰਥ ਰਸਤਾ। ਇਹਨੂੰ ਡੱਖਣੇ ਵਿੱਚ ਗੁਰੂ ਜੀ ਨੇ ਕਹਿ ਦਿੱਤਾ ਵਾਟੜੀ। ਵਾਟੜੀ ਦਾ ਅਰਥ ਹੈ ਛੋਟੀ ਪਗਡੰਡੀ। ਮੈਂ ਫਿਰ ਬੇਨਤੀ ਕਰਾਂਗਾ, ਵਾਟੜੀ ਇਹ ਯਾਦ ਰੱਖੋ, ਮੈਂ ਕੂਓ ਜੇ ਸ਼ਬਦ ਨਹੀਂ ਬੋਲਿਆ। ਵਾਟੜੀ ਅੱਗੇ ਲਾ ਦਿੱਤਾ ਕੱਕੇ ਨੂੰ ਔਂਕੜ ਕੁਵਾਟੜੀ। ਤੇ ਕੁਵਾਟੜੀ ਦਾ ਅਰਥ ਹੁੰਦਾ ਮੰਦੀ। ਜਿਵੇਂ ਇੱਕ ਸ਼ਬਦ ਹੈ ਕਰਮ, ਆਪਾਂ ਕਹਿੰਦੇ ਹਾਂ ਕੁਕਰਮ, ਜਿਹੜਾ ਕੱਕਾ ਔਂਕੜ ਹੈ ਨਾ ਉਹ ਨੈਗੇਟਿਵ ਸੈਂਸ 'ਚ ਵੀ ਅਰਥ ਕਰਦਾ ਹੈ। ਹਾਂਜੀ, ਦੂਜੀ ਛੋੜ ਕੁਵਾਟੜੀ, ਆ ਜਿਹੜੀ ਰੱਬ ਨੂੰ ਛੱਡ ਕੇ ਤੂੰ ਮੰਦੇ ਰਸਤੇ ਤੇ ਪਗਡੰਡੀ ਤੇ ਚੱਲਣਾ ਪਿਆ, ਇਹਨੂੰ ਛੱਡ ਦੇ। ਦੂਜੀ ਛੋੜ ਕੁਵਾਟ ਕੁਵਾਟੜੀ ਇਕਸ, ਇਕਸ ਦਾ ਅਰਥ ਹੈ ਇੱਕ ਅਕਾਲ ਪੁਰਖ ਵਾਹਿਗੁਰੂ। ਇਕਸ ਸਿਉ, ਮੈਂ ਫਿਰ ਬੇਨਤੀ ਕਰਾਂਗਾ, ਪਾਠ ਮੈਂ ਸੌ ਹੀ ਕਰ ਰਿਹਾ ਪਰ ਅਰਥ ਕਰਾਂਗਾ ਸਿਉ, ਸਿਉ ਦਾ ਅਰਥ ਹੈ ਨਾਲ। ਚਿਤ ਲਾਏ, ਤੂੰ ਕਿਹੜੇ ਖੱਬੇ ਸੱਜੇ ਦਵੈਸ਼ ਵਿੱਚ ਫਸਿਆ ਪਿਆ ਮਣਾ, ਛੱਡ ਦੇ ਮਾੜੇ ਰਸਤੇ ਨੂੰ, ਜੇ ਚਿੱਤ ਲਾਣੀ ਤੇ ਇੱਕ ਪ੍ਰਮਾਤਮਾ ਦੇ ਨਾਲ ਲਾ। ਦੂਜੀ ਛੋੜ ਕੁਵਾਟੜੀ ਇੱਕ ਸਿਉ ਚਿੱਤ ਲਾਏ, ਅਰਥ ਹੋ ਗਿਆ ਜੀ। ਅੱਗੇ ਥੋੜੀ ਵਿਆਖਿਆ ਦੀ ਕਰਾਂਗਾ। ਅੱਗੇ ਮਹਾਰਾਜ ਕਹਿੰਦੇ ਦੂਜੇ ਦੂਜੇ ਭਾਵੀਂ। ਆ ਦੇਖੋ ਕਮਾਲ, ਉੱਤੇ ਬਿੰਦੀ ਲੱਗੀ ਏ। ਜਿਹੜੇ ਗੁਰਮੁਖੀ ਇਹ ਲਗਾ ਮਾਤਰਾ ਤੋਂ ਜਾਣੂ ਨੇ ਨਾ ਜੀ, ਬਿਹਾਰੀ ਦੇ ਵਿੱਚ ਬਿੰਦੀ ਲੱਗੀ ਏ। ਗੁਰਬਾਣੀ ਵਿੱਚ ਸਾਨੂੰ ਕਈ ਸ਼ਬਦ ਮਿਲਦੇ ਆ, ਪਿੱਛੇ ਆ ਵਾਵੇ ਨੂੰ ਬਿਹਾਰੀ ਲੱਗੀ, ਬਿਹਾਰੇ ਦੀ ਬਿਹਾਰੀ ਦੇ ਵਿੱਚ ਅੱਗੇ ਬਿੰਦੀ ਹੈ ਨਾ, ਅੱਗੇ ਉਹਦੇ। ਇੱਥੇ ਦੂਜਾ ਜਿਹੜਾ ਦੂਜੀ ਛੋੜ ਕੁਵਾਟੜੀ ਇੱਕ ਸਿਉ ਚਿਤ ਲਾਏ। ਹੁਣ ਉਸ ਦੂਜੀ ਦੇ ਅਰਥ ਕੀਤੇ ਦੂਜੈ ਭਾਵੀ। ਇਹ ਲਫ਼ਜ਼ ਹੈ ਭਾਵ, ਭਾਵ ਦਾ ਅਰਥ ਹੈ ਪ੍ਰੇਮ। ਸ਼ਬਦ ਆ ਗਿਆ ਭਾਵੀਂ, ਦੂਜੈ ਭਾਵੀਂ, ਇਹਦਾ ਮਤਲਬ ਇੱਕ ਰੱਬ ਨੂੰ ਛੱਡ ਕੇ ਦੂਜੇ ਦੇ ਪਿਆਰ ਵਿੱਚ ਨਾ ਪਾਓ। ਫਿਰ ਸੁਣੋ, ਦੂਜੈ ਭਾਵੀਂ ਨਾਨਕਾ, ਜਿਹੜੇ ਕੁਵਾਟੜੀਆਂ ਤੇ ਚੱਲੇ, ਮਾੜੇ ਰਸਤੇ ਤੇ ਚੱਲ ਪਏ, ਰੱਬ ਨੂੰ ਛੱਡ ਕੇ ਦੂਜੇ ਪਾਸੇ ਤੁਰ ਪਏ। ਅੱਗੇ ਗੁਰੂ ਕਹਿੰਦੇ ਨੇ, ਗੁਰੂ ਜੀ ਕਹਿ ਰਹੇ ਨੇ ਵਹਿਣ।
ਵਹਿਣ ਦਾ ਅਰਥ ਆਪ ਸਮਝਦੇ ਨਾ, ਪ੍ਰਵਾਹ, ਵਹਿਣਾ। ਅਗਲੀ ਗੱਲ ਹੁਣ ਧਿਆਨ ਨਾਲ ਥੋੜ੍ਹੀ ਜਿਹੀ ਸੁਣਿਓ, ਜਿਨ੍ਹਾਂ ਰੋਜ਼ ਕਥਾ ਸੁਣੀ ਹੈ, ਭਾਵੇਂ ਨੈੱਟ ਤੇ ਚਾਹੇ ਇੱਥੇ, ਉਹ ਮੇਰੀ ਬੇਨਤੀ ਸਮਝਣਗੇ। ਦੂਜੈ ਭਾਵੀ ਨਾਨਕਾ ਵਹਿਣ, ਅੱਗੇ ਕੀ ਹੈ? ਲੁੜੰਦੜੀ। ਵੇਖ ਲਓ, ਵਹਿਣ ਲੁੜੰਦੜੀ ਜਾਏ। ਲੁੜੰਦੀ ਦਾ ਅਰਥ ਰੁੜਦੀ ਜਾਂਦੀ ਹੈ, ਵਹਿਣ ਦੇ ਵਿੱਚ ਰੁੜ ਗਈ। ਦੋ ਸ਼ਬਦ ਨੇ, ਵਹਿਣ ਦੇ ਵਿੱਚ ਰੁੜ ਗਈ। ਹੁਣ ਕਮਾਲ ਦੀ ਗੱਲ ਹੈ, ਇੱਥੇ ਰਾੜੇ ਨਾਲ ਲੁੜੰਦੜੀ, ਵਹਿਣ ਲੁੜੰਦੜੀ ਜਾਏ। ਮੈਂ ਅਰਜ਼ ਕੀਤੀ ਰੁੜਦੀ ਜਾਂਦੀ ਹੈ। ਤੇ ਇੱਕ ਪਾਠ ਆਪਾਂ ਨੇ ਜਦੋਂ ਇਹਦੀ ਕਥਾ ਸ਼ੁਰੂ ਕੀਤੀ ਸੀ ਨਾ ਮਹਾਰਾਜ ਦੇ ਸ਼ਲੋਕਾਂ ਦੀ, ਤੇ ਉਹ ਅਸੀਂ ਪਾਠ ਕੀਤਾ ਸੀ, ਧਣੀ ਵਿਹੂਣਾ ਪਾਟ ਪਟੰਬਰ ਭਾਹੀ ਸੇਤੀ ਜਾਲੇ, ਧੂੜੀ ਵਿੱਚ ਹਾਂ ਲੁਡੰਦੜੀ। ਫਿਰ ਬੇਨਤੀ ਸੁਣਿਓ, ਮੈਂ ਹੈਰਾਨ ਹੋਇਆ, ਵਾਹਿਗੁਰੂ ਕੁਰਬਾਨ ਜਾਈਏ। ਹੁਣ ਜੇ ਬੰਦਾ ਇਹ, ਮੈਂ ਫਿਰ ਰਿਪੀਟ ਕਰਾਂਗਾ, ਮੈਂ ਹਉਮੈ 'ਚ ਨਹੀਂ ਮਿਲਿਆ ਜਾ ਰਿਹਾ, ਮੈਨੂੰ ਬਹੁਤ ਪਤਾ ਹੈ। ਨਹੀਂ, ਹੁਣ ਇੱਥੇ ਲੁੜੰਦੜੀ ਦਾ ਅਰਥ ਹੁੰਦਾ ਹੈ ਰੁੜ ਜਾਣਾ, ਤੇ ਉੱਥੇ ਪਾਠ ਹੈ ਲੁਡੰਦੜੀ, ਉੱਥੇ ਲੁਡੰਦੜੀ ਦਾ ਲਫ਼ਜ਼ੀ ਅਰਥ ਹੁੰਦਾ ਲੇਟਣਾ। ਬਸ ਪਿਆਰਿਓ, ਇੱਕ ਰਾੜਾ ਤੇ ਡੱਡੇ ਦੇ ਫਰਕ ਦੇ ਨਾਲ ਹੀ ਅਰਥ ਬਦਲ ਗਿਆ। ਦੂਜੈ ਭਾਵੀ ਨਾਨਕਾ ਵਹਿਣ ਲੁੜੰਦੜੀ ਜਾਏ। ਜੇ ਰੱਬ ਨੂੰ ਛੱਡ ਕੇ ਦੂਜੇ ਭਾਵ 'ਚ ਪੈ ਗਏ, ਇੱਕ ਦੀ ਪੂਜਾ ਛੱਡ ਕੇ ਖੱਬੇ ਸੱਜੇ ਤੁੱਲਣ ਲੱਗ ਪਏ, ਪਿਆਰਿਓ ਬੰਦਾ ਰੁੜ ਜਾਂਦਾ ਹੈ। ਕਹਿੰਦੇ ਵੇਖੋ ਕਿੰਨੇ ਰੁੜ ਗਏ ਜੇ ਦੂਜੇ ਰਸਤੇ ਤੇ ਨਾ ਚੱਲੋ। ਹੁਣ ਇੱਥੇ ਸਵਾਲ ਉੱਠਦਾ, ਦੂਜਾ ਰਸਤਾ ਕੀ ਹੈ? ਆਪ ਨੂੰ ਪਤਾ ਹੈ ਗੁਰਮਤਿ ਨੇ ਇੱਕ ਦੀ ਬੰਦਗੀ ਤੇ ਜ਼ੋਰ ਦਿੱਤਾ, ਜਿਹਨੂੰ ਆਪ ਜੀ ਇੱਕ ਓੰਕਾਰ ਪੜ੍ਹਦੇ ਹੋ। ਸਭ ਤੋਂ ਪਹਿਲਾਂ ਅਸੀਂ ਜਦੋਂ ਪੜ੍ਹਦੇ ਹਾਂ ਇੱਕ ਓੰਕਾਰ ਪੜ੍ਹਦੇ ਹਾਂ ਨਾ, ਦੇਖੋ ਜਦੋਂ ਅਸੀਂ ਇੱਕ ਦੀ ਪੂਜਾ ਛੱਡ ਕੇ ਆ ਦੂਜੇ ਤੀਜੇ ਵੱਲ ਚੱਲਦੇ ਹਾਂ ਨਾ, ਉਹ ਗੁਰੂ ਨੂੰ ਕੋਈ ਸਵੀਕਾਰ ਨਹੀਂ। ਇਹਨੂੰ ਥੋੜ੍ਹਾ ਜਿਹਾ ਸਮਝਣ ਲਈ ਕਿ ਜਿੱਥੇ ਦੂਜਾ ਆ ਗਿਆ ਨਾ ਸਮਝੋ ਉੱਥੇ ਗੜਬੜ ਹੈ। ਭਾਈ ਗੁਰਦਾਸ ਸਾਹਿਬ ਕਹਿੰਦੇ ਇੱਕ ਸ਼ੀਸ਼ਾ ਸਾਹਮਣੇ ਲੱਗਾ ਹੋਵੇ ਤੇ ਫੇਸ ਦੇਖੋ ਤੇ ਇੱਕ ਦਿਸੇਗਾ, ਤੇ ਜੇ ਇੱਕ ਪਿੱਛੇ ਲਾ ਦਿਓ, ਇੱਕ ਖੱਬੇ ਸੱਜੇ ਲਾ ਦਿਓ, ਕਿੰਨੇ ਚਿਹਰੇ ਬਣ ਜਾਂਦੇ। ਦੋ ਸ਼ੀਸ਼ਿਆਂ 'ਚ ਅਨੇਕਾਂ ਚਿਹਰੇ ਦਿਸਦੇ ਆ, ਇੱਕ 'ਚ ਸਿਰਫ ਇੱਕ ਦਿਸਦਾ ਹੈ। ਉਹ ਪਿਆਰਿਓ, ਇੱਕ ਬੰਦੇ ਨੂੰ ਬਾਂਹ ਪਕੜਾਓ ਤੇ ਖਿੱਚ ਕੇ ਬਾਹਰ ਕੱਢ ਲੂਗਾ, ਤੇ ਜਿਹੜਾ ਬੰਦਾ ਖੱਬੇ ਸੱਜੇ ਦੋਵਾਂ ਨੂੰ ਪਕੜਾਊਗਾ ਬਾਹਰ ਨਹੀਂ ਨਿਕਲਦਾ, ਬਾਹਾਂ ਬਾਹਰ ਨਿਕਲ ਜਾਣਗੀਆਂ। ਹੁਣ ਇੱਕ ਦਾ ਮਤਲਬ ਕੀ ਹੈ? ਇੱਕ ਪਰਮਾਤਮਾ ਦੀ ਭਗਤੀ, ਕੀਰਤਨ ਪੂਜਾ ਨਹੀਂ, ਇੱਕ ਨੂੰ ਇੱਕ ਨੂੰ ਜਪਣਾ। ਜਿਵੇਂ ਇੱਕ ਪਾਠ ਕਰਦੇ ਹੋ, ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ, ਏਕੋ ਹੈ, ਦੂਜਾ ਨਹੀਂ ਕੋਈ।
ਮਹਾਰਾਜ ਕਹਿੰਦੇ, ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਹੁਣ ਦੂਜਾ ਭਾਵ ਕੀ ਹੈ? ਇੱਕ ਪਾਸੇ ਗੁਰੂ ਸਾਹਿਬ ਨੂੰ ਮੱਥਾ ਟੇਕ ਲਿਆ, ਚਲੋ ਇੱਥੇ ਤੇ ਨਹੀਂ, ਮੈਂ ਦੇਖਿਆ ਇੰਡੀਆ ਤੇ ਬਹੁਤ ਕੁਛ ਹੈ ਜੀ। ਦੂਜੇ ਪਾਸੇ ਮੰਗਲਵਾਰ ਦਾ ਦਿਨ ਆਇਆ, ਕਿਸੇ ਕਿਹਾ ਫਲਾਣੇ ਮੰਦਰ 'ਚ ਨਾ ਮੰਨਤ ਪੂਰੀ ਹੋ ਜਾਂਦੀ ਜੇ ਬਦਾਨਾ ਲੈ ਕੇ ਜਾਈਏ ਤੇ। ਇਹ ਦੂਜੇ ਭਾਵੀ ਕੀ ਹੈ? ਬਦਾਨਾ ਸਮਝਦੇ ਆ ਨਾ, ਆ ਮਿੱਠੀ ਬੂੰਦੀ ਲੈ ਕੇ ਤੁਰ ਪਏ। ਤੀਜੇ ਦਿਨ ਕਿਸੇ ਕਿਹਾ ਵੀ ਸ਼ਨੀਚਰਵਾਰ ਵੀ ਆਉਂਦਾ ਪਿਆ, ਤੇਲ ਤੇ ਆ ਛੋਲੇ ਲੈ ਜੀ ਘਰੋਂ ਰਿੰਨ ਕੇ, ਉਹ ਵੀ ਖੁਸ਼ ਹੋ ਜਾਂਦਾ। ਆ ਗੁਰਦੁਆਰੇ 'ਚ ਮਾਂਹ ਦੀ ਦਾਲ ਲੋਕੀ ਕਿਉਂ ਚੜਾਉਂਦੇ ਨੇ ਜੀ? ਜਿੰਨੇ ਗੁਰਦੁਆਰੇ ਨੇ ਚੇਤੇ ਰੱਖਿਓ, ਮਾਂਹ ਦੀ ਦਾਲ ਦੇ ਢੇਰ ਲੱਗੇ ਆ। ਅਸਲ 'ਚ ਹੁਣ ਪਤਾ ਮਾਂਹ ਦੀ ਦਾਲ ਵੀ ਇੱਕ ਦਾਨ ਹੈ। ਨਹੀਂ ਪਿਆਰਿਓ, ਇਸ ਪਾਸੇ ਨਹੀਂ। ਇਹਦੇ ਅਰਥ ਸੌਖੇ ਕਰਾਂ, ਦੂਜੇ 'ਚ ਨਹੀਂ, ਇੱਕ ਨੂੰ ਜਪ। ਇਸੇ ਕਰਕੇ ਗੁਰੂ ਗੋਬਿੰਦ ਸਿੰਘ ਨੇ ਜਿੱਦਣ ਖਾਲਸੇ ਦੀ ਸਿਰਜਣਾ ਕੀਤੀ ਤੇ ਖਾਲਸੇ ਦੀ ਡੈਫੀਨੇਸ਼ਨ ਹੀ ਇਹ ਹੈ ਕਿ ਜਾਗਤ ਜੋਤ ਜਪੈ ਨਿਸਬਾਸੁਰ ਏਕ ਬਿਨਾ ਮਨ ਨੈਕ ਨਾ ਆਨੇ। ਇੱਕ ਵਾਹਿਗੁਰੂ ਤੋਂ ਬਿਨਾ ਦੂਜੇ ਨੂੰ ਅੰਦਰ ਨਾ ਲਿਆ। ਇਹਨੂੰ ਸੁਹਾਗਣ ਕਹਿੰਦੇ ਆ। ਆ ਜਿਹੜੇ ਅਰਥ ਅਸੀਂ ਬੀਬੀ ਦੇ ਕਰਨੇ ਆ ਨਾ, ਢੁੰਡੇ ਦੀਏ ਸੁਹਾਗ ਕੋ ਤਉ ਤਨ ਕਾਈ ਕੋਰ, ਜਿਨ੍ਹਾਂ ਨਾਉ ਸੁਹਾਗਣੀ ਤਿੰਨਾ ਝਾਕ ਨਾ ਹੋਰ। ਅਸਲ 'ਚ ਉਹ ਅਰਥ ਅਧਿਆਤਮਿਕ ਨੇ। ਤੂੰ ਇੱਕ ਪਾਸੇ ਕਹਿੰਨੀ ਮੈਂ ਰੱਬ ਦੀ ਸੁਹਾਗਣ ਖਾਂ, ਮੈਂ ਰੱਬ ਦੇ ਘਰੋਂ ਵਾਂ, ਤੇ ਸੁਹਾਗਣ ਆਪਣੇ ਸਾਈਂ ਨੂੰ ਛੱਡ ਕੇ ਦੂਜੇ ਨਾਲ ਨਹੀਂ ਜਾਂਦੀ। ਜੇ ਰੱਬ ਨੂੰ ਜਪਣਾ ਪਿਆ ਤੇ ਦੇਵੀ ਦੇਵਤਿਆਂ ਦੀ ਪੂਜਾ ਨਾ ਕਰਿਆ ਕਰ। ਇੱਕ ਨੂੰ ਜਾਗਤ ਜੋਤ ਜਪੈ ਨਿਸਬਾਸੁਰ ਏਕ ਬਿਨਾ ਮਨ ਨੈਕ ਨਾ ਆਨੇ, ਕਿਸੇ ਹੋਰ ਨੂੰ ਦੂਜੇ ਨੂੰ ਲਿਆ। ਪੂਰਨ ਪ੍ਰੇਮ ਪ੍ਰਤੀਤ ਸਜੈ ਬ੍ਰਤ ਗੋਰ ਮੜੀ ਮਠ ਭੂਲ ਨਾ ਮਾਨੇ। ਅਰਥ ਥੋੜੇ ਜਿਹੇ ਮੈਂ ਕਰ ਦੇਣਾ। ਵਰਤਾਂ ਵਰਤ ਨਾ ਰੱਖੇ, ਮੜੀਆਂ ਤੇ ਦੀਵੇ ਨਾ ਬਾਲੇ। ਗੁਰੂ ਗੋਬਿੰਦ ਸਿੰਘ ਕਹਿੰਦੇ ਨੇ ਦੇਹ ਧਾਰੀਆਂ ਦੇ ਮੱਠਾਂ ਨੂੰ ਨਾ ਪੂਜੇ, ਕਬਰਾਂ ਦੀ ਪੂਜਾ ਨਾ ਕਰੇ। ਹੁਣ ਸਾਡੇ ਮਨ 'ਚ ਕਈਆਂ ਦਾ ਆਣਾ ਵੀ ਇਹ ਤਾਂ ਫਿਰ ਫਸਾਦ ਹੀ ਪਾਉਂਦੇ ਪਏ ਆ। ਹਾਂ, ਸਾਡਾ ਸ਼ਰਧਾ ਚਾਹੀਦੀ, ਕਈ ਕਹਿੰਦੇ ਸ਼ਰਧਾ ਚਾਹੀਦੀ ਹੈ। ਉਹ ਗੁਰਮੁਖੋ, ਸਜਾਖੇ ਤੇ ਸ਼ਰਧਾ ਚਾਹੀਦੀ ਏ, ਜਿਹੜਾ ਆਪ ਹੀ ਅੰਨ੍ਹਾ ਉਹਦੇ ਤੇ ਸ਼ਰਧਾ ਕੀ ਬਣਾਵਾਂਗੇ? ਆ ਕੱਲ ਸ਼ਬਦ ਆਇਆ ਸੀ, ਮਿਰਗ ਤਿਸਨਾ ਪੇਖ ਭੁੱਲਣੇ। ਹੁਣ ਜੇ ਮਿਰਗ ਇਹ ਕਹੀ ਜੇ ਮੇਰੀ ਸ਼ਰਧਾ ਰੇਤ ਤੇ ਵਿੱਚ ਚਮਕਦੀ ਰੇਤ ਮੇਰੇ ਲਈ ਪਾਣੀ ਹੈ, ਪਾਣੀ ਹੈ, ਉਹ ਸਾਰੀ ਜ਼ਿੰਦਗੀ ਤੁਰਿਆ ਫਿਰ ਇਹਨੇ ਰੇਤ ਨੇ ਰੇਤ ਹੀ ਰਹਿਣਾ, ਪਾਣੀ ਨਹੀਂ ਬਣਨਾ। ਹਾਂ, ਵਗਦਾ ਦਰਿਆ ਹੋਵੇ ਤੇ ਸ਼ਰਧਾ ਬਣਾ ਵੀ ਪਾਣੀ ਹੈ। ਮੈਂ ਫਿਰ ਬੇਨਤੀ ਕਰਾਂ, ਵਰਤ ਰੱਖਣੇ ਤੇ ਸੱਚੀ ਮੁੱਚੀ ਸਭ ਤੋਂ ਅੱਗੇ ਨੇ ਸਿੱਖ ਜੀ, ਵਿਆਹਾਂ 'ਚ ਵੀ ਸਭ ਤੋਂ ਅੱਗੇ ਜੇ। ਇਹ ਸਰਬ ਧਰਮੀ ਬਣੇ ਬੈਠੇ ਨੇ, ਮੈਨੂੰ ਬਖਸ਼ ਦਿਆ ਜੇ। ਜਦੋਂ ਵਿਆਹ ਕਰਦੇ ਆ ਪਹਿਲਾਂ ਤਾਂ ਆਪਾਂ ਖੁਸ਼ ਕਰਨਾ ਹੈ ਈਸਾਈ ਵੀਰਾਂ ਨੂੰ, ਰਿੰਗ ਸਰਮਨੀ ਵੀ ਕਰਨੀ ਹੈ। ਹਾਂਜੀ, ਉਦੋਂ ਬਾਅਦ ਮੁਸਲਮਾਨਾਂ ਵਾਲਾ ਕੰਮ ਵੀ ਕਰ ਲੈ, ਚੁੰਨੀ ਵੀ ਚੜਾਉਣ ਜਾਣਾ ਹੈ।
ਇਹ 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 ਕੀ ਹੈ? ਦੂਜੇ ਭਾਵੀ ਨਹੀਂ। ਮੈਂ ਖੁੱਲ੍ਹ ਕੇ ਅਰਥ ਕਰ ਰਿਹਾ। ਚੁੰਨੀ ਵੀ ਚੜ੍ਹਾਤੀ, ਰਿੰਗ ਸੈਰਮਨੀ ਵੀ ਹੋ ਗਈ, ਅਸੀਂ ਲਾਵਾਂ ਬਾਅਦ ਚ ਕਰਨੀ ਹੈ, ਪਹਿਲਾਂ ਜੈਮਾਲਾ ਪਾਣੀ ਹੈ। ਜਦੋਂ ਸਾਰੇ ਕੰਮ ਨਿਬੜ ਜਾਂਦੇ ਨੇ ਉਦੋਂ ਸਾਡੇ ਬਾਬਿਆਂ ਦਾ ਕੰਮ ਸ਼ੁਰੂ ਹੁੰਦਾ ਹੈ। ਹੁਣ ਭਾਈ ਜੀ ਮਿੰਟ ਪੰਜ ਹੀ ਲਾਇਓ ਜੇ, ਅੱਗੇ ਬੜੇ ਲੇਟ ਹੋ ਗਏ, ਬਸ ਪੁਆਂਟਲੀਆਂ ਦਿਓ। ਮੈਂ ਸੱਚੀ ਕਹਿ ਰਿਹਾ ਗੁਰਮੁਖੋ, ਇੱਕ ਤੇ ਭਰੋਸਾ ਰੱਖ ਕੇ ਤੁਰੀਏ ਹੋਏ। ਗੁਰੂ ਸਾਹਿਬ ਨੇ ਕਿਹਾ, ਰੇ ਜੀ ਨਿਲੱਜ ਤੋਹਿ ਨਾਹੀ, ਹਰ ਤਜ ਕਤ ਕਾਹੂ ਕੇ ਜਾਹੀ, ਜਾਂ ਕਾ ਠਾਕੁਰ ਉੱਚਾ ਹੋਈ, ਸੋ ਜਨ ਪਰ ਘਰ ਜਾਤ ਨਾ ਸੋਹੀ। ਉਹ ਜਿਹਦਾ ਰੱਬ ਇੰਨਾ ਵੱਡਾ ਹੋਵੇ ਉਹਨੂੰ ਛੱਡ ਕੇ ਦੂਜਿਆਂ ਦੇ ਬੂਹੇ ਤੇ ਝੁਕਣਾ, ਦੂਜੇ ਰੁੜ ਜਾਂਦੇ ਆ। ਮਹਾਰਾਜ ਕਹਿੰਦੇ, ਜਾਗਤ ਜੋਤ ਜਪੈ ਨਿਸਬਾਸੁਰ, ਏਕ ਬਿਨਾ ਮਨ ਨੈਕ ਨ ਆਨੈ, ਪੂਰਨ ਪ੍ਰੇਮ ਪ੍ਰਤੀਤ ਸਜੈ, ਬ੍ਰਤ ਗੋਰ ਮੜੀ ਮਠ ਭੂਲ ਨਾ ਮਾਨੈ। ਤੀਰਥ ਦਾਨ ਦਇਆ ਤਪ ਸੰਜਮ, ਏਕ ਬਿਨਾ ਨ ਏਕ ਪਛਾਨੈ, ਪੂਰਨ ਜੋਤ ਜਗੈ ਘਟ ਮੈਂ, ਤਬ ਖਾਲਸ ਤਾਹੇ ਨਾ ਖਾਲਸ ਜਾਣੇ। ਮੈਂ ਉਹਨਾਂ ਤੋਂ ਮਾਫੀ ਮੰਗ ਲਾਂਗਾ ਜਿਹੜੇ ਕਹਿਣ ਵੀ ਸਾਡੀ ਸ਼ਰਧਾ ਨੂੰ ਸੱਟ ਮਾਰੀ, ਅਸੀਂ ਤੇ ਰੋਜ਼ ਹੀ ਬਾਣੀ 'ਚ ਪੜ੍ਹਦੇ। ਕਾਹੂ ਲੈ ਪਾਹਨ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਗਰੈ ਲਟਕਾਇਓ ਦੂਜੇ ਭਾਵੀਂ। ਕਾਹੂ ਲੈ ਪਾਹਨ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਗਰੈ ਲਟਕਾਇਓ, ਕਾਹੂ ਲਖਿਓ ਹਰ ਅਵਾਚੀ ਦਸਾ ਮੈਂ, ਕਾਹੂ ਪਿਛਾਂ ਕੋ ਸੀਸ ਨਿਵਾਇਓ, ਕੋ ਬੁਤਾਨ ਕੋ ਪੂਜਤ ਹੈ ਪਸ, ਕੋ ਮਿਰਤਾਨ ਕੋ ਪੂਜਨ ਧਾਇਓ। ਬਾਬਾ ਜੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਕਹਿੰਦੇ ਆ, ਕੂਰ ਕਿਰਿਆ ਉਰਜੋ ਸਭ ਹੀ ਜਗ, ਦੂਜਾ ਭਾਵੀਂ ਨਾਨਕਾ, ਕੂਰ ਕਿਰਿਆ ਉਰਜੋ ਸਭ ਹੀ ਜਗ, ਸ੍ਰੀ ਭਗਵਾਨ ਕੋ ਭੇਦ ਨਾ ਪਾਇਓ। ਇੱਥੇ ਵੀ ਮਹਾਰਾਜ ਕਹਿੰਦੇ ਐਵੇਂ ਦੂਜੇ ਰਸਤੇ ਛੱਡ ਦੇ, ਵਾਸ਼ਨਾ ਵਾਲੇ ਮਾੜੇ, ਪਰ ਕਿਹੜਾ ਰਸਤਾ? ਇਤ ਮਾਰਗ ਚੱਲੇ ਭਾਈੜੇ, ਗੁਰ ਕਹੇ ਸੋ ਕਾਰ ਕਮਾਏ ਜੀਓ, ਤਿਆਗੇ ਮਨ ਕੀ ਮਤੜੀ ਵਿਸਾਰੈ ਦੂਜਾ ਭਾਉ ਜੀਓ। ਮੈਂ ਚਲੋ ਇੱਕ ਉਦਾਹਰਨ ਦੇਣਾ, ਤੁਸੀਂ ਟੇਕੇ ਬੈਠੇ ਹੋ ਤਾਂ ਮੈਂ ਅੱਜ ਖੁੱਲ੍ਹ ਕੇ ਬੋਲਣਾ ਪਿਆ। ਚੰਬੇ, ਜਿਹੜਾ ਚੰਪੇ ਦਾ ਫੁੱਲ ਹੈ ਨਾ, ਇਹਦੇ ਤੇ ਭੌਰਾ ਨਹੀਂ ਬਹਿੰਦਾ। ਵਿਦਵਾਨਾਂ ਦਾ ਮਤ ਹੈ ਜਿਹੜਾ ਚੰਬੇ ਦਾ ਫੁੱਲ ਹੈ ਉਹਦੇ ਤੇ ਭੌਰਾ ਨਹੀਂ ਬਹਿੰਦਾ। ਇਹ ਗੁਲਾਬ ਤੇ ਗੇਂਦੇ ਤੇ ਭੌਰਾ ਆਪਾਂ ਇੱਥੇ ਤੇ ਵਿਚਾਰੇ ਬਹਿੰਦੇ ਹੀ ਕੋਈ ਨਹੀਂ ਨਾ, ਸਮੈਲ ਹੀ ਨਹੀਂ ਹੈਗੀ ਨਾ, ਸੱਚੀ ਜੇ। ਉੱਥੋਂ ਦੀਆਂ ਖੇਡਾਂ ਵੱਖਰੀਆਂ ਨੇ, ਠੀਕ ਅਸੀਂ ਵੀ ਆਏ ਬੈਠੇ ਹਾਂ, ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ। ਉੱਥੇ ਤੇ ਰਾਤ ਹਨੇਰੀ ਚ ਲੰਘੋ ਤੇ ਰਾਤ ਕੀ ਰਾਣੀ ਵੀ ਲਪਟਾ ਮਾਰਦੀ ਅੱਧੇ ਦੇ ਮੀਲ ਤੋਂ। ਉਹ ਭਵਰਾ ਸਾਰਿਆਂ ਫੁੱਲਾਂ ਤੇ ਬਹਿੰਦਾ, ਪਰ ਚੰਬੇ ਤੇ ਨਹੀਂ ਬਹਿੰਦਾ। ਕਵੀ ਨੇ ਚਾਰ ਤੁਕਾਂ ਲਿਖ ਦਿੱਤੀਆਂ। ਉਹ ਚੰਬੇ ਨੂੰ ਪੁੱਛਦਾ ਹੈ, ਚੰਪਾ, ਇਹ ਬਾਣੀ ਨਹੀਂ ਜੇ, ਚੰਪਾ ਤੁਝ ਮੈਂ ਤੀਨ ਗੁਣ ਰੂਪ ਰੰਗ ਅਰ ਬਾਸ। ਸਮਝ ਗਏ? ਹੇ ਚੰਬੇ ਦੇ ਫੁੱਲ, ਤੇਰੇ ਇੱਕ ਤਿੰਨ ਗੁਣ ਨੇ, ਤੇਰਾ ਰੂਪ ਹੈ, ਤੇਰੇ ਕੋਲ ਰੰਗ ਹੈ, ਤੇਰੇ ਕੋਲ ਤਾਂ ਸਮੈਲ ਵੀ ਹੈਗੀ। ਚੰਪਾ ਤੁਝ ਮੈਂ ਤੀਨ ਗੁਣ ਰੂਪ ਰੰਗ ਅਰ ਬਾਸ, ਪਰ ਇਹ ਅਵਗੁਣ ਤੁਝ ਵਿਖੇ ਭਵਰ ਨਾ ਬੈਠੇ ਪਾਸ। ਤੇਰੇ ਚ ਕਿਹੜਾ ਔਗੁਣ, ਤੇਰੇ ਕੋਲ ਭਵਰਾ ਨਹੀਂ ਬਹਿੰਦਾ। ਅੱਗੋਂ ਪਤਾ ਕੀ ਕਹਿੰਦਾ ਚੰਬੇ ਦਾ ਫੁੱਲ? ਕਹਿੰਦਾ ਇਹਦਾ ਰੰਗ ਵੇਖੀ ਭੌਰੇ ਦਾ, ਕਹਿੰਦਾ ਪਿੱਛੋਂ ਕਾਲਾ ਤੇ ਮੂੰਹ ਦਾ ਖੱਟਾ। ਇਸ ਤਰ੍ਹਾਂ ਹੀ ਨਾ ਜੀ, ਤੁਸੀਂ ਕਦੀ ਦੇਖਿਓ ਭਵਰਾ ਇਸ ਤਰ੍ਹਾਂ ਹੁੰਦਾ, ਪਿੱਛੋਂ ਸਾਰੀ ਉਹਦਾ ਢਾਂਚਾ ਕਾਲਾ, ਮੂੰਹ ਖੱਟਾ ਜਿਹਾ ਹੁੰਦਾ। ਕਹਿੰਦਾ ਪੀਲਾ ਤਾਂ ਹੋ ਗਿਆ, ਨਿਕੰਮਾ ਥਾਂ ਥਾਂ ਤੇ ਪਿਆਰ ਮੂੰਹ ਮਾਰਦਾ ਫਿਰਦਾ। ਦੂਜੇ ਭਾਵੇਂ ਹੈ ਨਾ, ਉਹ ਕਹਿੰਦਾ ਚੰਪਾ ਤੁਝ ਮੈਂ ਤੀਨ ਗੁਣ ਰੂਪ ਰੰਗ ਅਰ ਬਾਸ, ਪਰ ਇਹ ਅਵਗਣ ਤੁਝ ਬਿਖੈ ਭਵਰ ਨਾ ਬੈਠੇ ਪਾਸ। ਅੱਗੋਂ ਫੁੱਲ ਕਹਿੰਦਾ ਸਾਜਨ ਮੁਝ ਮੈਂ ਤੀਨ ਗੁਣ ਰੂਪ ਰੰਗ ਅਰ ਬਾਸ, ਪਰ ਠੌਰ ਠੌਰ ਕੇ ਮੀਤ ਕੋ ਕੌਣ ਬਿਠਾਵੇ ਪਾਸ। ਇੱਕ ਦਾ ਹੋ ਕੇ ਆਈ। ਸੂਫੀ ਤੁਰਿਆ ਜਾਂਦਾ ਸੀ ਦਰਵੇਸ਼, ਤੇ ਬੀਬੀ ਉਖਲੀ ਚ ਛੜਦੀ ਪਈ ਸੀ ਆ ਮੁੰਜੀ। ਮੁੰਜੀ ਸਮਝ ਗਏ ਨਾ ਆਪਾਂ? ਇਹ ਵੀ ਸਾਡੀ ਬੋਲੀ ਪੁਰਾਣੀ ਬਾਰ ਦੀ, ਮੈਂ ਤਾਂ ਮੁੰਜੀ ਕਿਹਾ। ਉਂਝ ਪੰਜਾਬ ਵਾਲੇ ਝੋਨਾ ਕਹਿੰਦੇ ਆ ਤੇ ਕਈ ਜੀਰੀ ਕਹਿੰਦੇ ਆ, ਤੇ ਜਿਹੜਾ ਚੋਖਾ ਫਿਰ ਬੋਲੀ ਉਹ ਚਾਵਲ ਕਹਿਣ ਲੱਗ ਪੈਂਦੇ ਆ, ਆਪਣੇ ਚੌਲ ਕਹਿੰਦੇ ਆ। ਆਪਣੇ ਆਪਣੇ ਇਲਾਕੇ ਦੀ ਬੋਲੀ ਹੈ। ਹੁਣ ਸ਼ਹਿਰੀ ਵੀਰ ਤਾਂ ਸਾਰੇ ਚਾਵਲ ਹੀ ਕਹਿੰਦੇ ਆ ਨਾ ਜੀ, ਖਿਮਾ ਕਰ ਦਿਓ, ਕੌਲੀ ਨੂੰ ਵੀ ਕੋਲੀ ਕਹਿੰਦੇ ਆ। ਉਹ ਉਹ ਬੋਲੀ ਆਪੋ ਆਪਣੀ, ਤੇ ਗੁਰਬਾਣੀ ਨੇ ਸਾਰੇ ਵਰਤੇ ਆ। ਹੁਣ ਉਹ ਬੀਬੀ ਛੜੇ ਪਈ ਉਖਲੀ ਦੇ ਵਿੱਚ ਰੱਖ ਕੇ ਉੱਤੋਂ ਮਾਰੇ ਸੱਟ, ਡੰਡਾ ਮਾਰੇ, ਉਹਦੀਆਂ ਚੂੜੀਆਂ ਛਣਕਣ। ਉਹ ਘੜੀ ਪਿੱਛੋਂ ਆਵਾਜ਼ ਆਵੇ। ਉਹਨੇ ਕੀਤਾ ਵੀ ਇਹ ਰੌਲਾ ਪਾਉਂਦੀਆਂ ਪਈਆਂ ਨੇ। ਉਹਨੇ ਜੀ ਅੱਧੀਆਂ ਲਾਤੀਆਂ, ਆਵਾਜ਼ ਘਟ ਗਈ ਪਰ ਮੁੱਕੀ ਨਹੀਂ। ਉਹ ਲਾਂਦੀ ਲਾਂਦੀ ਇੱਕੋ ਰਹਿ ਗਈ। ਆਰਾਮ ਨਾਲ ਕਹਿੰਦੀ ਹੁਣ ਠੀਕ ਏ, ਹੁਣ ਨਹੀਂ ਛਣਕਦੀ, ਹੁਣ ਨਹੀਂ ਆਵਾਜ਼ ਆਉਂਦੀ। ਦਰਵੇਸ਼ ਵੇਖ ਕੇ ਮੱਥਾ ਟੇਕ ਕੇ ਕਹਿੰਦਾ ਬੀਬੀ ਅੱਜ ਤੇਰੇ ਕੋਲੋਂ ਵੀ ਬਹੁਤ ਛਿੱਕ ਗਿਆ ਵਾਂ। ਜਿੱਥੇ ਪੰਜ ਛੇ ਹੋਣ ਉੱਥੇ ਛਣਕਾਟ ਹੁੰਦੀ ਏ, ਜਿੱਥੇ ਇੱਕ ਹੋ ਜਾਏ ਉੱਥੇ ਰੌਲਾ ਮੁੱਕ ਜਾਂਦਾ ਹੈ। ਅੰਦਰ ਦੀਆਂ ਫੁਰਨੇ ਵੀ ਤਾਂ ਹੀ ਨੇ ਇੱਥੇ ਕਈ ਤੁਰੇ ਫਿਰਦੇ ਆ, ਜਦੋਂ ਇੱਕ ਰੱਬ ਹੋ ਜਾਏਗਾ ਅੰਦਰ ਦੇ ਰੌਲੇ ਵੀ ਮੁੱਕ ਜਾਣਗੇ। ਮਹਾਰਾਜ ਕਹਿੰਦੇ ਦੂਜੀ ਛੋਡ ਕੁਵਾਟੜੀ ਇਕ ਸਿਉ ਚਿਤ ਲਾਏ, ਦੂਜੈ ਭਾਵੀਂ ਨਾਨਕਾ, ਦੂਜੇ ਦੇ ਪਿਆਰ ਵਿੱਚ ਵਹਿਣ ਲੁੜੰਦੜੀ। ਮੈਂ ਲੁੜੰਦੜੀ ਦਾ ਅਰਥ ਕੀਤਾ ਰੁੜੀ ਜਾਂਦੀ ਹੈ ਜੀਵ ਇਸਤਰੀ, ਵਹਿ ਲੁੜੰਦੜੀ ਜੈ। ਹੁਣ ਅਗਲਾ ਸ਼ਲੋਕ ਹੈ ਤੇ ਖੱਟੜੇ। ਗੁਰਮੁਖੋ ਇਹ ਪਾਠ ਇਉਂ ਕਰਾਂਗੇ ਨੇ, ਤੇ ਖੱਟੜੇ ਇਹ ਸ਼ਬਦ ਇੱਕ ਹੱਟੀ ਹੱਟ, ਇਹ ਜਿਹੜਾ ਸ਼ਬਦ ਹੈ ਖੱਟੜੇ ਹੱਟ ਤੋਂ ਬਣਿਆ ਨਾ, ਹੱਟ ਅੰਗਰੇਜ਼ੀ ਵਾਲਾ ਨਹੀਂ, ਇਹ ਜਿਹਨੂੰ ਆਪਾਂ ਹੱਟੀ ਕਹਿੰਦੇ ਆ। ਤੇ ਹੱਟੜੇ ਬਾਜ਼ਾਰ, ਇਹਦਾ ਅਰਥ ਹੋ ਗਿਆ ਵੀ ਤਿੰਨ ਛੱਤਾਂ ਵਾਲੀ ਦੁਕਾਨ, ਇਹ ਯਾਦ ਰੱਖਿਓ। ਤੇ ਹੱਟੜੇ ਦਾ ਅਰਥ ਹੁੰਦਾ ਤਿੰਨਾਂ ਛੱਤਾਂ ਵਾਲੀ। ਇੱਕ ਗੁਰਮੁਖ ਨੇ ਅਰਥ ਕੀਤੇ ਨੇ ਉਹ ਦੁਕਾਨਾਂ ਜਿੱਥੇ ਤਿੰਨ ਰਸਤੇ ਇਕੱਠੇ ਹੋਣ ਉਹਨੂੰ ਤੇ ਹੱਟੜਾ ਵੀ ਕਹਿੰਦੇ ਆ।
ਜਿਵੇਂ ਚੁਰਸਤਾ ਕਹਿੰਦੇ ਆ, ਦੁਰਾਹਾ ਕਹਿੰਦੇ। ਹੁਣ ਤਿਹੱਟੜੇ ਬਾਜ਼ਾਰ, ਤਿੰਨਾਂ ਛੱਤਾਂ ਵਾਲਾ ਬਾਜ਼ਾਰ, ਤਿੰਨਾਂ ਛੱਤਾਂ ਵਾਲੀਆਂ ਦੁਕਾਨਾਂ, ਇਹਦੇ ਵਿੱਚ ਕਿਹਾ ਜਾਂਦਾ ਸੁਰਗ ਮੱਛ ਪਿਆਲੇ। ਇਹਦੇ ਅਰਥ ਸੱਚੀ ਮੁੱਚੀ ਸਾਰੇ ਕਲੀਅਰ ਨਹੀਂ ਕਰ ਸਕੇ, ਜਿੰਨੇ ਕੁ ਵਿਦਵਾਨਾਂ ਕੀਤੇ। ਮੈਂ ਉਹ ਕਹਿ ਰਿਹਾ ਸੁਰਗ ਤਿੰਨ ਲੋਕ ਨਾ, ਸੁਰਗ ਲੋਕ, ਮਾਤ ਲੋਕ ਤੇ ਪਤਾਲ ਲੋਕ। ਤੀਸਰੇ ਅਰਥ ਕੀਤੇ ਨੇ ਤਿਹੱਟੜੇ ਦਰ ਤੇ ਰਜ ਗੁਣ, ਤਮ ਗੁਣ ਤੇ ਸਤ ਗੁਣ, ਮਾਇਆ ਦੇ ਗੁਣ। ਪ੍ਰੋਫੈਸਰ ਸਾਹਿਬ ਸਿੰਘ ਹੁਣਾਂ ਹੀ ਕੀਤੇ ਨੇ ਮਾਇਆ ਦੇ ਤਿੰਨ ਗੁਣ। ਇੱਕ ਸ਼ਬਦ ਅਧਿਆਤਮਕ ਵਰਤਿਆ, ਸੁਣਨ, ਮੰਨਣ ਤੇ ਨਿਧਿਆਸਨ, ਇਹ ਵੀ ਤਿੰਨ ਨੇ। ਪਹਿਲਾਂ ਬਾਣੀ ਸੁਣਨੀ, ਸੁਣ ਕੇ ਉਹਨੂੰ ਮੰਨਣਾ, ਤੇ ਮੰਨਣ ਤੋਂ ਬਾਅਦ ਨਿਧਿਆਸਨ ਦਾ ਉਹਦਾ ਉਹਦੀ ਪ੍ਰੈਕਟਿਸ ਕਰਨੀ, ਉਹਦਾ ਅਭਿਆਸ ਕਰਨਾ। ਪਰ ਮੈਂ ਅਰਥ ਕਰਾਂਗਾ ਤਿਹੱਟੜੇ ਬਾਜ਼ਾਰ, ਆ ਤਿੰਨ ਲੋਕ ਜਿਹੜੇ ਨੇ ਬੰਦਿਆ, ਇਹ ਬਾਜ਼ਾਰ ਨੇ, ਇਹ ਦੁਕਾਨਾਂ ਨੇ, ਸੌਦਾ ਕਰਨ ਵਣਜਾਰਿਆਂ। ਇੱਥੇ ਸਾਰੇ ਅਸੀਂ ਵਪਾਰੀ ਬਣ ਕੇ ਆਏ ਹਾਂ ਜੀ, ਤਿੰਨਾਂ ਲੋਕਾਂ ਦੇ ਜੀਵ। ਮਹਾਰਾਜ ਕਹਿ ਰਹੇ ਨੇ ਅੱਗੇ ਜੀ, ਸੱਚ ਵਖਰ ਜਿੰਨੀ ਲੱਦਿਆ। ਇੱਥੇ ਸਾਰੇ ਆਏ ਆ, ਬੜੀ ਦੁਨੀਆ ਵਪਾਰ ਕਰੀ, ਪਰ ਜਿੰਨੇ ਸੱਚੇ ਨਾਮ ਦਾ ਵਖਰ ਦਰਥ ਪੂੰਜੀ ਸੌਦਾ, ਜਿਨ੍ਹਾਂ ਨੇ ਆਪਣੇ ਅੰਦਰ ਸੱਚ ਦਾ ਸੌਦਾ ਕਰ ਲਿਆ, ਸੇ ਸੱਚੜੇ ਪਾਸਾਰ। ਪਿਆਰਿਓ, ਪਾਸਾਰ ਦਰਥ ਪਸਾਰੀ, ਪੰਸਾਰੀ ਨਹੀਂ, ਪਾਸਾਰ, ਪਸਾਰੀ। ਪਸਾਰੀ ਦਾ ਅਰਥ ਵਪਾਰੀ, ਉਂਝ ਦਾ ਅਰਥ ਹੁੰਦਾ ਰਤਨਾਂ ਨੂੰ ਪਰਖਣ ਵਾਲਾ। ਤਿੰਨ ਲੋਕ ਬਾਜ਼ਾਰ ਨੇ, ਹਰ ਜੀਵ ਵਪਾਰੀ ਹੈ। ਗੁਰਮੁਖੋ, ਜਿੰਨੇ ਸੱਚ ਦਾ ਸੌਦਾ ਕੀਤਾ ਹੈ, ਸਹੀ ਅਰਥਾਂ ਵਿੱਚ ਉਹ ਹੀ ਵਪਾਰੀ ਬਣ ਕੇ ਗਿਆ, ਉਹਦਾ ਹੀ ਪਸਾਰਾ ਪ੍ਰਵਾਨ ਹੈ। ਮੇਰੀ ਬੇਨਤੀ ਜੇ ਅਖੀਰ ਤੇ, ਵਪਾਰੀ ਅਸੀਂ ਸਾਰੇ ਰੋਜ਼ ਕਰਨੇ ਆ ਜੀ, ਜੇ ਕੀ ਮੈਂ ਨਹੀਂ ਕਰਦਾ ਨਹੀਂ। ਮਹਾਰਾਜ ਕਹਿੰਦੇ ਨੇ ਕੋਈ ਸਾਰਾ ਦਿਨ ਔਗਣ ਇਕੱਠੇ ਕਰੀ ਜਾਂਦਾ, ਕੋਈ ਗੁਣ ਇਕੱਠੇ ਕਰੀ ਜਾਂਦਾ। ਇੱਕ ਸਤਿਗੁਰਾਂ ਦਾ ਬਚਨ ਹੁੰਦਾ ਹੈ, ਇਹ ਗੁਰੂ ਨਾਨਕ ਸਾਹਿਬ ਦਾ। ਕੱਲ ਭਾਈ ਸਾਹਿਬ ਨੇ ਹੁਕਮਨਾਮਾ ਲਿਆ ਸੀ, ਕੱਲ ਹੀ ਲਿਆ, ਦੋਏ ਦੀਵੇ, ਹਾਂ ਕੱਲ ਹੁਕਮਨਾਮਾ ਸੀ। ਤੇ ਐਤਕੀ ਵਾਹਿਗੁਰੂ ਜੀ ਇਹੋ ਜਿਹੀ ਖੇਡ ਵਾਪਰ ਰਹੀ, ਜਿਹੜੀ ਕਥਾ ਚੱਲਦੀ ਪਈ ਹੈ ਨਾ, ਹੁਕਮਨਾਮੇ ਵੀ ਉਹੋ ਜਿਹੇ ਆਉਂਦੇ ਪਏ ਨੇ। ਤੇ ਮੈਨੂੰ ਇੰਨੀ ਸੰਤੁਸ਼ਟੀ ਹੈ, ਮਹਾਰਾਜ ਰੋਜ਼ ਮੋਹਰ ਲਾਉਂਦੇ ਪਏ। ਉਹ ਪਾਠ ਸੀ ਦੋਏ ਦੀਵੇ ਚੌਦਾਂ ਹੱਟ ਨਾਲੇ, ਜੇਤੇ ਜੀ ਤੇਤੇ ਵਣਜਾਰੇ, ਖੁੱਲੇ ਹੱਟ ਹੋਵਾ ਵਾਪਾਰ, ਜੋ ਪਹੁੰਚੇ ਸੋ ਚੱਲਣ ਹਾਰ, ਧਰਮ ਦਲਾਲ ਪਾਏ ਨਿਸ਼ਾਨ, ਨਾਨਕ ਨਾਮ ਲਾਹਾ ਪ੍ਰਵਾਨ, ਘਰ ਆਏ ਵੱਜੀ ਵਾਧਾਈ, ਸੱਚ ਨਾਮ ਕੀ ਮਿਲੀ ਵਡਿਆਈ। ਮੇਰਾ ਕੱਲ ਪਾਠ ਸ਼ੁੱਧ ਹੋਇਆ, ਮੈਂ ਵਡਾਈ ਕਰਦਾ ਸਾਂ, ਤੁਸਾਂ ਵਡਿਆਈ ਪੜਿਆ ਤੇ ਮੈਂ ਕਿਹਾ ਵੀ ਭਾਈ ਸਾਹਿਬ, ਫਿਰ ਜਦੋਂ ਮੈਂ ਦੇਖਿਆ ਉਹ ਪਾਠ ਵਡਿਆਈ ਸੀ। Thank you, ਕਿਉਂਕਿ ਜਦੋਂ ਪਾਠ ਮੂੰਹ ਤੇ ਚੜ ਜਾਏ ਨਾ ਜੀ, ਬੰਦਾ ਕੋਈ ਵੀ ਪੂਰਾ ਨਹੀਂ। ਦੋਏ ਦੀਵੇ, ਦੋ ਦੀਵੇ ਕਿਹੜੇ ਨੇ ਜੀ? ਆ ਕਈ ਸਟੋਰ ਐਸੇ ਨੇ ਜਿਹੜੇ ਰਾਤ ਨੂੰ ਵੀ ਖੁੱਲੇ ਰਹਿੰਦੇ ਆ ਜੀ।
ਮਹਾਰਾਜ ਕਹਿੰਦੇ ਆ, ਜਿਹੜਾ ਉਹਨੇ ਬਾਜ਼ਾਰ ਬਣਾਇਆ ਹੈ ਨਾ, ਇਹ ਜਿੱਦਣ ਦਾ ਬਣਿਆ ਇੱਕ ਦਿਨ ਵੀ ਛੁੱਟੀ ਨਹੀਂ ਹੋਈ। ਦੋ ਦੀਵੇ ਨੇ, ਦਿਨੇ ਸੂਰਜ ਹੈ, ਰਾਤ ਨੂੰ ਚੰਦਰਮਾ ਹੈ, ਦੋਏ ਦੀਵੇ। ਚੌਦਾਂ ਹਟ ਨਾਲੇ। ਹੁਣ ਇੱਥੇ ਹੈ ਤਿਹੱਟੜੇ, ਇੱਥੇ ਤਿੰਨ ਕਿਹਾ, ਸੁਰਗ ਮੱਛ ਪਿਆਲੇ। ਦੋਏ ਦੀਵੇ ਚੌਦਾਂ ਹਟ ਨਾਲੇ ਨਾ ਕੱਢਿਓ, ਠੀਕ। ਚੌਦਾਂ ਦਾ ਅਰਥ ਹੈ ਇਸਲਾਮ ਦੇ ਸੱਤ ਪਸਾਲ ਤੇ ਸੱਤ ਆਕਾਸ਼, ਜਿਹਨੂੰ ਗੁਰੂ ਜੀ ਕਹਿੰਦੇ ਲੋਕ ਚੌਦਾਂ ਕੇ ਬਿਖੈ ਜਗ ਜਾਪ ਹੀ ਜੇ ਜਾਪ। ਇਹ ਚੌਦਾਂ ਤਬਕ ਜਿਹੜੇ ਨੇ, ਜਿੰਨੀ ਦੁਨੀਆ ਹੈ, ਜੇਤੇ ਜੀ ਪਿਆਰਿਓ, ਚਾਹੇ ਇਸਤਰੀ ਹੈ ਚਾਹੇ ਪੁਰਸ਼ ਹੈ, ਕਿਸੇ ਦੀ ਕੀ ਜਾਤ ਤੇ ਕੀ ਧਰਮ, ਇਹ ਕੋਈ ਮੈਟਰ ਨਹੀਂ ਰੱਖਦਾ। ਹਰ ਬੰਦਾ ਇੱਥੇ ਵਪਾਰੀ ਬਣ ਕੇ ਆਇਆ। ਜੇਤੇ ਜੀ ਤੇਤੇ ਵਣਜਾਰੇ ਖੁੱਲੇ ਹੱਟ। ਜਿੱਦਣ ਦੀ ਸ੍ਰਿਸ਼ਟੀ ਬਣੀ ਤੇ ਬੰਦਾ ਹੋਂਦ ਚ ਆਇਆ, ਉਦਣ ਦੀ ਹੱਟੀ ਖੁੱਲ ਗਈ। ਖੁੱਲੇ ਹੱਟ ਹੋਵਾ ਵਪਾਰ, ਜੋ ਪਹੁੰਚੈ ਸੋ ਚੱਲਣ ਹਾਰ। ਵਪਾਰੀ ਸਾਰੇ ਨੇ ਇਸ ਬਾਜ਼ਾਰ 'ਚ, ਟਿਕੇ ਕਿਸੇ ਨਹੀਂ ਰਹਿਣਾ, ਮੌਤ ਨੇ ਸਭ ਨੂੰ ਇੱਕ ਦਿਨ ਲੈ ਜਾਣਾ ਹੈ। ਧਰਮ ਦਲਾਲ ਪਾਏ ਨਿਸ਼ਾਨ। ਆ ਦੇਖੋ, ਜਦੋਂ ਤੁਹਾਡੇ ਤੇ ਜਦੋਂ ਇੱਥੇ ਮਾਲ ਪਹੁੰਚਦਾ ਇੰਡੀਆ ਤੋਂ, ਉਹ ਵੀ ਸਿਰੇ ਦਾ ਹੀ ਹੁੰਦਾ। ਉਹ ਫਿਰ ਜਿਹੜੇ ਨੇ ਜਿਉਂ ਜਿਉਂ ਫੈਕਟਰੀ ਚੋਂ ਨਿਕਲਦਾ ਜਾਂ ਕੋਈ, ਉਹ ਨਿਸ਼ਾਨ ਲਾਈ ਜਾਂਦੇ ਵੀ ਇਹ ਕਿੱਥੇ ਭੇਜਣਾ, ਕਿੱਥੇ ਨਿਸ਼ਾਨ ਲਾਉਂਦੇ ਨਾ, ਇੱਕ ਨੰਬਰ, ਦੋ ਨੰਬਰ, ਅਵਲ, ਦੋਮ, ਸੋਮ ਜਿਹੜਾ ਕਹਿੰਦੇ। ਮਹਾਰਾਜ ਕਹਿੰਦੇ ਜਿੰਨੇ ਤੂੰ ਕਰਮ ਕਰ ਰਿਹਾ ਨਾ, ਰੱਬ ਨੇ ਜਿਹੜਾ ਧਰਮ ਬਣਾਇਆ ਨਾ ਧਰਮਰਾਜ, ਉਹ ਤੇਰੇ ਰੋਜ਼ ਦੇ ਕਰਮਾਂ ਤੇ ਨਿਸ਼ਾਨੀ ਲਾਈ ਜਾਂਦਾ ਹੈ। ਜੇ ਸੰਗਤ ਵਿੱਚ ਆਇਆ, ਉਹਨੇ ਨਿਸ਼ਾਨੀ ਲਾ ਦਿੱਤੀ, ਅੱਜ ਬੰਦਾ ਇੰਨਾ ਸਮਾਂ ਰੱਬ ਲਈ ਬੈਠਾ ਹੈ। ਜੇ ਤੂੰ ਪਾਪਾਂ ਵੱਲ ਗਿਆ, ਨਿਸ਼ਾਨੀ ਫਿਰ ਵੀ ਲਾ ਦੇਣੀ। ਧਰਮ ਦਲਾਲ ਪਾਏ ਨਿਸ਼ਾਨ, ਨਾਨਕ ਨਾਮ ਲਾਹਾ ਪਰਵਾਨ। ਸੱਚ ਵਖਰ ਜਿਨੀ ਲੱਦਿਆ, ਨਾਨਕ ਨਾਮ ਲਾਹਾ ਪਰਵਾਨ। ਤੇ ਜਦੋਂ ਵਾਪਸ ਗਏ ਵਾਹਿਗੁਰੂ ਜੀ ਦੇ ਘਰ, ਘਰ ਆਏ ਵੱਜੀ ਵਧਾਈ, ਅੱਗੋਂ ਵਧਾਈਆਂ ਮਿਲੀਆਂ। ਕਿਉਂ? ਤੂੰ ਵਪਾਰੀਆ ਹਾਰ ਕੇ ਨਹੀਂ ਆਇਆ, ਤੂੰ ਕੁਝ ਲੈ ਕੇ ਆਇਆ। ਘਰ ਆਏ ਵੱਜੀ ਵਧਾਈ, ਸੱਚ ਨਾਮ ਕੀ ਮਿਲੀ ਵਡਿਆਈ। ਸੱਚੇ ਨਾਮ ਕਰਕੇ ਮੈਂ ਫਿਰ ਬੇਨਤੀ ਕਰਾਂ, ਕਬੀਰ ਸਾਹਿਬ ਜੀ ਨੇ ਇਹ ਸਿਰਫ ਇਹ ਕੱਪੜੇ ਚਾਦਰ ਹੀ ਬੁਣੀਆਂ ਨੇ ਨਾ, ਖੱਦਰ ਹੀ ਬੁਣਿਆ ਨਾ। ਪਰ ਜਦੋਂ ਵਪਾਰ ਦੀ ਗੱਲ ਕਰਦੇ ਨੇ, ਕਹਿੰਦੇ ਮੇਰਾ ਤੇ ਬੈਲ ਹੀ ਸਿਰੇ ਲੱਗ ਗਿਆ। ਮਨ ਕਰ ਬੈਲ ਸੁਰਤ ਕਰ ਪੈਂਡਾ, ਗਿਆਨ ਗੋਨ ਪੜ ਪਰਡਾਰੀ। ਕਹਿੰਦੇ ਨੇ ਮਨ ਬਲਦ ਹੈ, ਸੁਰਤ ਰਾਹੀਂ ਮੈਂ ਜਾਣਾ ਪਿਆ ਵਾਂ। ਤੇ ਬਲਦਾਂ ਦੇ ਉੱਤੇ ਛੱਟ ਪਾਉਂਦੇ ਸਨ ਨਾ ਜਿਹਦੇ ਸਮਾਨ ਲਾਦੇ ਸਨ। ਕਹਿੰਦੇ ਮੈਂ ਆਪਣੇ ਮਨ ਬਲ ਦੇ ਉੱਤੇ ਵਾਹਿਗੁਰੂ ਜੀ ਦੇ ਨਾਮ ਦੀ ਛੱਟ ਪਾਈ ਹੈ, ਉਹ ਉਹ ਸਾਰਾ ਭਰਿਆ ਪਿਆ। ਮਨ ਕਰ ਬੈਲ ਸੁਰਤ ਕਰ ਪੈਂਡਾ, ਗਿਆਨ ਗੋਨ ਪਰਡਾਰੀ, ਕਹਿਤ ਕਬੀਰ ਸੁਨੋ ਰੇ ਸੰਤੋ, ਨਿਭਹੀ ਖੇਪ ਹਮਾਰੀ, ਸੱਚ ਵੱਖਰੀ ਜਿਲ। ਭਗਤ ਰਵਿਦਾਸ ਸਾਹਿਬ ਜੀ ਮਹਾਂਪੁਰਖ ਇਹੀ ਇਹ ਬਚਨ ਕਰਦੇ ਆ ਵੀ ਮੇਰੀ ਜਾਤ ਕੁੱਟ ਬਾਂਢਲਾ ਢੋਲ ਢਵੰਤਾ ਨਿਤੈ ਬਨਾਰਸੀ ਆਸ ਪਾਸਾ।
ਮੈਂ ਮੇਰੀ ਜਾਤ, ਮੈਂ ਚੰਮ ਦਾ ਕੰਮ ਕਰਦੇ ਆ ਉਹ ਆ, ਪਰ ਕਹਿੰਦੇ ਮੈਂ ਵੀ ਵਪਾਰ ਕੀਤਾ। ਘਟ ਅਵਕਟ ਡੂਗਰ ਘਣਾ, ਇੱਕ ਨਿਰਗੁਣ ਬੈਲ ਹਮਾਰ, ਰਮਈਏ ਸਿਓ ਕਰ ਬੇਨ ਰਮਈਏ ਸਿਓ ਇੱਕ ਬੇਨਤੀ, ਮੇਰੀ ਪੂੰਜੀ ਰਾਖ ਮੁਰਾਰ, ਕੋ ਵਣਜਾਰੋ ਰਾਮ ਕੋ, ਮੇਰਾ ਟਾਂਡਾ ਲਾਦਿਆ ਜਾ। ਪਿਆਰਿਓ, ਟਾਂਡੇ ਦਾ ਅਰਥ ਸਮਝ ਗਏ? ਗੱਡਾ। ਇਹ ਜ਼ਿਆਦਾ ਲਬਾਣੇ ਵੀਰਾਂ ਨਾਲ ਜੁੜਦਾ ਸੀ, ਉਹ ਗੱਡੇ ਵਪਾਰੀ ਉਹ ਸਨ ਵੱਡੇ। ਮੇਰਾ ਟਾਂਡਾ ਲਾਦਿਆ ਜਾਏ ਰੇ, ਕੋਈ ਹੈ ਵਪਾਰ ਕਰਨ ਵਾਲਾ? ਨਹੀਂ ਪਿਆਰਿਓ, ਉਹਨਾਂ ਨਾਮ ਦੇ ਵਪਾਰ ਕੀਤਾ। ਇਹਨੂੰ ਮੇਰਾ ਗੁਰੂ ਰੋਜ਼ ਕਹਿੰਦਾ, ਜਾਂ ਕੋ ਆਏ ਸੱਚ ਵਖਰ ਜਿਨ ਲੱਦਿਆ, ਜਿਹਦੇ ਲਈ ਆਇਆ ਮਨਾ। ਤੇ ਮੇਰੀ ਫਿਰ ਬੇਨਤੀ ਜੇ, ਇਹ ਇਕੱਲੀ ਮੈਂ ਕਥਾ ਨਹੀਂ ਕਹਿ ਰਿਹਾ ਵੀ ਨੌਲੇਜ ਲਈ, ਅਰਜ਼ ਹੈ ਇੱਕ ਸਾਲ ਨਾ ਬਾਅਦ ਫਿਰ ਆਪਾਂ ਇਕੱਠੇ ਹੋਣਾ ਹੈ। ਸਾਲ ਬਾਅਦ ਹੀ ਵੱਡਾ ਸਮਾਗਮ ਹੁੰਦਾ ਹੈ, ਤੇ ਤੁਸੀਂ ਇਹ ਪ੍ਰੀ ਤਰੀਕਾ ਨੋਟ ਕਰ ਲਿਆ ਕਰੋ, ਕਿਉਂਕਿ ਜਿਹੜਾ ਬੰਦਾ ਕੀਰਤਨ ਦੀ ਕਥਾ ਦੀ ਤਿਆਰੀ ਕਰਦਾ ਹੈ ਨਾ, ਇਹ ਉਂਝ ਤੇ ਮੈਂ ਘਰ ਬੈਠਾ ਕੋਰੋਨੇ 'ਚ ਮੈਂ ਪੀਟੀਸੀ ਲਾ ਵੀ ਕਰੀ ਗਿਆ, ਮੈਂ ਅੱਸੀ ਦਿਨ ਕਥਾ ਕੀਤੀ। ਤੇ ਮੈਨੂੰ ਕਈ ਵਾਰੀ ਕਈ ਸੱਜਣ ਪੁੱਛਦੇ ਨੇ ਉਹ ਤਜਰਬਾ ਕੀ ਹੋਇਆ? ਨਹੀਂ ਪਿਆਰਿਓ, ਜੋ ਸਵਾਦ ਗੁਰੂ ਕੀ ਸੰਗਤ ਵਿੱਚ ਰਸ ਬਣਦਾ, ਕਮਰੇ 'ਚ ਬੈਠ ਕੇ ਕਥਾ ਦਾ ਨਹੀਂ ਬਣਦਾ। ਤੇ ਜਿਹੜੇ ਹੁਣ ਸੁਣ ਰਹੇ ਆ ਨਾ ਘਰਾਂ 'ਚ, ਅਸੀਂ ਜੀ ਘਰ ਹੀ ਸੁਣ ਲੈਂਦੇ ਆ, ਸੁਣ ਬੇਸ਼ੱਕ ਲਓ, ਪਰ ਯਾਦ ਰੱਖਿਓ ਸਰੀਰ ਵਿੱਚ ਤਬਦੀਲੀ ਤਾਂ ਆਵੇਗੀ ਜੇ ਗੁਰੂ ਦੇ ਕੋਲ ਆਵਾਂਗੇ, ਤਾਂ ਸੰਗਤ ਵਿੱਚ ਬੈਠਾਂਗੇ। ਇਹ ਤੋਂ ਬਿਨਾਂ ਤਬਦੀਲੀ ਕੀ ਹੈ? ਇੱਥੋਂ ਤੱਕ ਜੇ ਸਮਝ ਵੀ ਨਾ ਪਏ, ਮੈਂ ਸੰਗਤ ਵਿੱਚ ਵੀ ਦੇਖਿਆ ਕਈ ਸ਼ਰੀਕ ਬੈਠੇ, ਜਿਵੇਂ ਮੈਂ ਦੇਖਿਆ, ਮੈਂ ਪੰਜਾਬੀ ਬੋਲ ਰਿਹਾ, ਹੋ ਸਕਦਾ ਉਹਨਾਂ ਨੂੰ ਬੈਠੇ ਬੀਬੀ ਉਹਨਾਂ ਨੂੰ ਪੰਜਾਬੀ ਦੀ ਸਮਝ ਨਾ ਪੈਂਦੀ ਹੋਵੇ, ਪਰ ਯਾਦ ਰੱਖਿਓ ਨਾ ਵੀ ਸਮਝ ਪੈਂਦੀ ਹੋਵੇ, ਜਿਹੜਾ ਇਸ ਸੰਗਤ ਦੇ ਵਿੱਚ ਗੁਰੂ ਸਾਹਿਬ ਦੀਆਂ ਬਖਸ਼ਿਸ਼ ਦੀਆਂ ਤਰੰਗਾਂ ਉੱਠਦੀਆਂ ਨੇ ਨਾ, ਉਹ ਅੰਦਰ ਨੂੰ ਟਿਕਾ ਦਿੰਦੀਆਂ ਨੇ। ਗੁਰੂ ਸਾਹਿਬ ਨੇ ਮਿਹਰ ਕੀਤੀ, ਕਹਿਣ ਲੱਗੇ ਜਿਨ੍ਹਾਂ ਨੇ ਵਪਾਰ ਕੀਤਾ, ਜਾ ਕੋ ਆਏ ਸੋਈ ਵਿਖਾਜੋ। ਮੇਰੀ ਬੇਨਤੀ ਹੈ, ਮੈਂ ਪਿਛਲੇ ਸਾਲ ਸੀਸਗੰਜ ਸਾਹਿਬ ਕਥਾ ਕੀਤੀ ਤੇ ਮਹਾਰਾਜ ਗੁਰੂ ਤੁਹਾਡੇ ਪਿਤਾ ਜੀ ਉੱਥੇ ਕੀਰਤਨ ਕਰਦੇ ਰਹੇ ਆ ਗੁਰੂ ਤੇਗ ਬਹਾਦਰ ਸਾਹਿਬ ਦੇ, ਤੇ ਮੇਰੇ ਮਨ 'ਚ ਆਇਆ ਵੀ ਇੰਨੇ ਸਾਲ ਹੋ ਗਏ ਤੇ ਲੈ ਕੇ ਕੀ ਜਾਏਗਾ, ਕਿਉਂਕਿ ਤੇ ਪ੍ਰਬੰਧਕ ਆਉਣਗੇ ਧੰਨਵਾਦ ਕਰ ਦੇਣਗੇ। ਮੈਂ ਵੈਸੇ ਸ਼ਹੀਦਾਂ ਵਾਲੇ ਦਿਨ ਸਰੋਪੇ ਤੋਂ ਵੀ ਕਹਿਣਾ ਗੁਰੇਜ ਕਰੋ, ਭੇਟਾ ਤਾਂ ਦੂਰ ਦੀ ਗੱਲ, ਤੇ ਲੈ ਕੇ ਕੀ ਗਿਆ? ਉੱਥੇ ਚਾਰ ਸ਼ਬਦ ਜੈ ਜਾਵੰਤੀ ਰਾਗ ਦੇ ਕੀਤੇ, ਰਾਮ ਸਿਮਰ ਰਾਮ ਸਿਮਰ। ਤੇ ਮੇਰੇ ਮਨ 'ਚ ਆਇਆ ਅੱਜ ਤੋਂ ਬਾਅਦ ਸਤਿਗੁਰੂ ਮਿਹਰ ਕਰੋ ਇਹ ਚਾਰ ਸ਼ਬਦਾਂ ਦਾ ਪੱਕਾ ਨਿਤਨੇਮ ਬਣ ਜਾਏ, ਸ਼ਲੋਕਾਂ ਦਾ ਨਿਤਨੇਮ ਬਣ ਜਾਏ। ਮੇਰੀ ਬੇਨਤੀ ਜੇ ਮੇਰੇ ਵੀਰੋ ਭੈਣੋ ਬਜ਼ੁਰਗੋ, ਮੇਰੇ ਤੋਂ ਚੰਗੇ ਸੂਝਵਾਨ ਬੈਠੇ ਹੋ, ਰੋਜ਼ ਕੁਝ ਨਾ ਕੁਝ ਲਾਹਾ ਲਓ। ਹਰ ਹਰ ਨਿਤ ਜਪੋ ਜੀਹੋ ਲਾਹਾ ਖਟਿਓ ਦਿਹਾੜੀ। ਦਿਹਾੜੀ ਮਾਰੇ ਨੇ ਕਿਹਾ ਦਿਹਾੜੀ। ਆਪਾਂ ਕੰਮ ਕਰਨ ਜਾਂਦੇ ਹਾਂ, ਕਿੱਥੇ ਚੱਲੇ? ਦਿਹਾੜੀ ਲਾਉਣ ਚੱਲੇ ਹਾਂ। ਗੁਰੂ ਜੀ ਕਹਿੰਦੇ ਦਿਹਾੜੀ ਵਿੱਚ ਪੰਜ ਮਿੰਟ, ਸੱਤ ਮਿੰਟ, ਜਿੰਨਾ ਸਮਾਂ ਤੂੰ ਡਰਾਈਵ ਕਰ ਰਿਹਾ ਹੈ, ਕਾਰ 'ਚ ਹੀ ਬੈਠਾ ਹੈ, ਤੂੰ ਇਹ ਪੱਕਾ ਨੇਮ ਬਣਾ ਲੈ ਵੀ ਜਦੋਂ ਮੈਂ ਕਾਰ ਚਲਾਣੀ ਮੈਂ ਗੁਰੂ ਗੁਰੂ ਜਪਣਾ ਹੈ। ਪਿਆਰਿਓ, ਅੱਧਾ ਅੱਧਾ ਘੰਟਾ ਭਰਦਿਆਂ ਨਾਮ ਇੱਕ ਦਿਨ ਅੰਦਰ ਭਰਿਆ ਜਾਂਦਾ ਹੈ। ਜਾ ਕੋ ਆਏ ਸੋਈ ਵਿਹਾਜੋ, ਹਰ ਗੁਰ ਤੇ ਮਨਹਿ ਬਸੇਰਾ, ਨਿਜ ਘਰ ਮਹਿਲ ਪਾਓ ਸੁਖ ਸਹਿਜੇ ਬੌਰ ਨ ਹੋਏਗੋ ਫੇਰਾ। ਇਸੇ ਸ਼ਬਦ ਦੀ ਵਿਚਾਰ ਕੱਲ੍ਹ ਆਪਾਂ ਅੱਗੇ ਸ਼ੁਰੂ ਕਰਾਂਗੇ ਤੇ ਕੱਲ੍ਹ ਨੂੰ ਦੋ ਸ਼ਲੋਕ ਤੇ ਭੋਗ ਵਾਲੇ ਦਿਨ ਆਪਾਂ ਤਿੰਨਾਂ ਸ਼ਲੋਕਾਂ ਦੇ ਅਰਥ ਕਰਾਂਗੇ। ਆਪ ਬਹੁਤ ਟੇਕ ਕੇ ਅੱਜ ਬੈਠੇ ਜੀ, ਤੁਹਾਡਾ ਬਹੁਤ ਬਹੁਤ ਸਭ ਦਾ ਧੰਨਵਾਦ।